ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਇਸ ਵੇਲੇ ਮੈਂ ਹੈਗਾ ਚਿਕਮਗਲੂਰ ਦੇ ਹੋਟਲ ਸਕਾਈਲੈਂਡ ਇਨ ਤੇ। ਇੱਥੋਂ ਹੁਣ ਚੈੱਕ ਆਊਟ ਕਰਕੇ ਅਸੀਂ ਨਿਕਲ ਰਹੇ ਹਾਂ ਅਗੁੰਬੇ ਵਾਸਤੇ। ਕੱਲ ਬੈਲੂਰ ਟੈਂਪਲ ਦੇਖਣ ਤੋਂ ਬਾਅਦ ਅਸੀਂ ਰਾਤ ਇੱਥੇ ਆ ਕੇ ਰੁਕੇ ਸੀਗੇ। ਇਹ ਹੋਟਲ ਹੈਗਾ ਸਕਾਈਲੈਂਡ ਇਨ। ਇਧਰੋਂ ਬੈਲੂਰ ਤੋਂ ਆਉਂਦਿਆਂ ਹੋਇਆਂ ਅਸੀਂ ਇਹ ਲੈਫਟ ਸਾਈਡ ਤੇ ਇਹ ਮਿਲਿਆ ਹੋਟਲ ਤੇ ਇੱਥੇ ਹੀ ਅਸੀਂ ਰੁਕ ਗਏ ਔਰ ਹੋਟਲ ਸਾਨੂੰ ਠੀਕ ਰੇਟ ਤੇ ਮਿਲ ਗਿਆ, ਪੰਦਰਾਂ ਸੌ ਰੁਪਏ ਦੇ ਵਿੱਚ ਵਧੀਆ ਰੂਮ ਸੀਗਾ। ਅੱਗੇ ਇੱਕ ਕਿਲੋਮੀਟਰ ਬਾਅਦ ਹੀ ਚਿਕਮਗਲੂਰ ਦੀ ਮਾਰਕੀਟ ਹੈਗੀ ਆ। ਤੇ ਰਾਤੀ ਅਸੀਂ खाना हमने कहाँ खाया था, वो कुछ नाम उसका, वो बस स्टैंड के पास ही है ना? ਬੱਸ ਸਟੈਂਡ ਦੇ ਨਾਲ ਹੀ ਇੱਕ ਹੋਟਲ ਹੈਗਾ ਆ, ਉੱਥੇ ਕਾਫੀ ਅੱਛੀ ਬਿਰਿਆਨੀ ਤੇ ਹਰ ਤਰ੍ਹਾਂ ਦਾ ਖਾਣਾ।
नाम था।
हाँ, बिरयानी के नाम से था, है ना?
दुन्ने बिरयानी।
हैं?
दुन्ने बिरयानी कुछ नाम।
ਅੱਛਾ, ਦੋਨੇ ਬਿਰਿਆਨੀ, ਹਾਂ ਹਾਂ। ਤੋ ਹੁਣ ਨਿਕਲਦੇ ਹਾਂ ਅਸੀਂ ਅਗੁੰਬੇ। ਅਗੁੰਬੇ ਤੋਂ ਪਹਿਲਾਂ ਵੀ ਰਸਤੇ 'ਚ ਕਾਫੀ ਜਗ੍ਹਾ ਦੇਖਦੇ ਜਾਵਾਂਗੇ। ਇਹ ਲੋਕਲ ਫਰੈਂਡ ਦਾ ਮੇਰੇ ਦਾ ਇਹੀ ਫਾਇਦਾ ਆ। ਕਿਉਂ ਸੁਬਰਾਮਨੀਅਮ?
बहुत अच्छा।
आपके आपके सपोर्ट से ही हम ये देख पा रहे हैं। आप आपको ये यहाँ का नॉलेज है ना सारा, तो आ, आपके साथ चल के कल बहुत अच्छा हम घूमे हैं।
सब आपका प्लान है, मेरा
<laughs> आपका सपोर्ट है।
सपोर्ट।
ਯੈਸ। ਚੱਲ ਰਹੇ ਆ ਜੀ, ਦਿਖਾਉਣੇ ਆ ਤੁਹਾਨੂੰ ਅੱਗੇ ਅਗੁੰਬੇ ਤੇ ਹੋਰ ਜਗ੍ਹਾ। ਤੋਂ ਪਹਿਲਾਂ ਸਾਡਾ ਸਟਾਪ ਹੋਏਗਾ Sringeri. ਇੱਥੋਂ ਦੋ ਘੰਟਿਆਂ ਦੀ ਵਾਟ ਹੈਗੀ ਹੈ। ਇਹ ਸ਼ਹਿਰ ਦਾ ਇੱਕ ਸਟੇਡੀਅਮ ਹੈਗਾ ਆ ਛੋਟਾ ਜਿਹਾ ਤੇ ਲੋਕੀ ਸੈਰ ਕਰ ਰਹੇ ਹੈਗੇ ਆ। ਸਵੇਰ ਦੇ ਵੱਜੇ ਆ ਇਸ ਵੇਲੇ ਸਾਢੇ ਸੱਤ। ਜਦੋਂ ਤੁਸੀਂ ਅ, ਚਿਕਮਗਲੂਰੂ ਦੇ ਵਿੱਚ ਘੁੰਮਦੇ ਹੈਗੇ ਹੋ, ਨਾਲ ਸਾਈਟ ਸੀਇੰਗ ਤੇ ਜਾਂਦੇ ਹੋ, ਤਾਂ ਇਸ ਤੋਂ ਵੀ ਜ਼ਿਆਦਾ ਤੁਹਾਨੂੰ ਹਰਿਆਲੀ ਤੇ ਉਚਾਈ ਦੇ ਪਹਾੜਾਂ ਦੇ ਉੱਤੋਂ ਦੇ ਸੀਨ ਦੇਖਣ ਨੂੰ ਮਿਲਦੇ ਹੈਗੇ ਆ। ਚਿਕਮਗਲੂਰੂ ਦੇ ਵਿੱਚ ਬਾਬਾ ਬੁਡਨਗਿਰੀ ਹਿੱਲ ਹੈਗੀ ਹੈ, ਜਿੱਥੇ ਕਾਫੀ ਦੀ ਸ਼ੁਰੂਆਤ ਹੋਈ ਸੀਗੀ। ਔਰ ਇੱਧਰ ਵੀ ਤੁਹਾਨੂੰ ਮੈਂ ਦਿਖਾਉਣਾ, ਇਹਦੇ ਨਾਲ ਨਾਲ ਇਹ ਕਾਫੀ ਦੀ ਪਲਾਂਟੇਸ਼ਨ ਹੈਗੀ ਹੈ ਇੱਧਰ ਵੀ। ਤੇ ਇਹ ਜੋ ਸੁਪਾਰੀ ਦੇ ਅਹ, ਔਰ ਦੂਸਰੇ ਕੁਝ ਪੇੜ ਹੈਗੇ ਆ, ਇਹਨਾਂ ਦੇ ਉੱਤੇ ਬਲੈਕ ਪੇਪਰ ਦੀ ਅ, ਵੇਲਾਂ ਚੜੀਆਂ ਹੋਈਆਂ। ਇਹ ਇਹ ਕਾਲੀ ਮਿਰਚ ਦੀਆਂ ਅ, ਵੇਲਾਂ ਚੜੀਆਂ ਹੋਈਆਂ ਔਰ ਇੱਥੇ ਕਾਫੀ ਅ, ਮਸਾਲੇ ਹੁੰਦੇ ਆ। ਬੜਾ ਪਲੇਜ਼ੈਂਟ ਜਿਹਾ ਮੌਸਮ ਹੈਗਾ ਅੱਜ ਦਾ। ਅਸੀਂ ਪਹਿਲਾਂ ਚੱਲੇ ਆ Sringeri ਤੇ ਰਾਹ ਦੇ ਵਿੱਚ ਕੋਈ ਚੰਗੀ ਜਿਹੀ ਜਗ੍ਹਾ ਦੇਖ ਕੇ ਤੇ ਉੱਥੇ ਆਪਾਂ ਕਰਾਂਗੇ ਨਾਸ਼ਤਾ। ਚਲਦੇ ਚਲਦੇ ਸਾਨੂੰ ਇੱਥੇ ਇੱਕ ਸ਼ੰਕਰ ਫਾਲ ਮਿਲਿਆ ਤੇ ਅਸੀਂ ਇੱਥੇ ਗੱਡੀ ਰੋਕ ਲਈ ਆ। ਇੱਧਰ ਅੰਦਰ ਜਾ ਕੇ ਹੈਗਾ ਆ ਸ਼ੰਕਰ ਫਾਲ। ਇਹ ਸ਼ੰਕਰ ਫਾਲ ਆ ਰਿਹਾ ਇੱਧਰੋਂ ਦੀ ਤੇ ਇੱਥੋਂ ਦੀ ਥੱਲੇ ਨੂੰ ਇਹ ਪਾਣੀ ਜਾ ਰਿਹਾ ਤੇ ਇੱਥੇ ਦਾ ਨੀਰ ਡੋਸਾ ਫੇਮਸ ਹੈਗਾ ਆ। ਇੱਥੇ ਅਸੀਂ ਡੋਸਾ ਟਰਾਈ ਕਰਨ ਲੱਗੇ ਆ। ਇਹ ਘੀ ਲਗਾ ਕੇ ਤੇ ਜਿਹੜਾ ਡੋ ਇਹ ਥੋੜਾ ਜਿਹਾ ਪਤਲਾ ਆ, ਪਾ ਕੇ ਤੇ ਇਹਨੂੰ ਢੱਕਤਾ, ਉੱਧਰ ਉਹ ਤਿਆਰ ਹੋ ਗਿਆ। नीर डोसा बोलते हैं, मतलब पानी जैसा पतला है इसलिए है।
हाँ हाँ,
<laughs> ठीक, तो इससे पेट पेट तो नहीं भरता होगा।
वो खाना है, दस बीस खाना है।
बस। हाँ, दस बीस खाते हैं। <laughs> ਡੋਸੇ ਹੈ ਨਾ, ਕਹਿੰਦੇ ਦਸ ਦਸ ਡੋਸੇ ਖਾ ਜਾਂਦਾ ਬੰਦਾ।
आराम।
ਹਾਂ, ਉਹ ਤਿਆਰ ਹੋ ਗਏ। ਲਾਈਏ, ਬਸ ਹੋ ਗਿਆ।
ਇਹ ਹੈਗਾ ਜੀ ਨੀਰ ਡੋਸਾ। ਇਹ ਚਾਵਲਾਂ ਨੂੰ ਨਾ ਭਿਉਂ ਕੇ ਤੇ ਬਾਅਦ ਚ ਗ੍ਰਾਈਂਡ ਕਰਕੇ ਤੇ ਫਿਰ ਇਹ ਬਣਾਇਆ ਹੋਇਆ। ਇੱਕ ਪਲੇਟ 'ਚ ਇਹ ਤਿੰਨ ਪਾਉਂਦੇ ਆ ਇਦਾਂ ਦੇ। ਟੇਸਟ ਠੀਕ ਹੈ, ਮੈਨੂੰ ਦੇਖਣ 'ਚ ਤਾਂ ਲੱਗ ਰਿਹਾ ਸੀਗਾ ਕਿ ਕਿੱਦਾਂ ਦੇ ਹੈਗੇ ਆ, ਬਟ ਵਧੀਆ ਹੈ। ਤਾਜ਼ਾ ਨਾਲ ਸਾਂਬਰ ਹੈਗਾ, ਚਟਨੀ ਹੈ, ਬਹੁਤ ਅੱਛਾ, ਨਾਈਸ। हाँ जी, कैसा है टेस्ट? अच्छा है? आप लोग तो खाते रहते हैं, है ना?
ये बहुत अच्छा है। हाँ, हमारे ठीक है,
हाँ, लोकल है आपका तो ये। हम्म,
हमारे इधर कर्नाटक में हर सुबह डोसा ही फेवरेट है।
हाँ, अच्छा अच्छा, हाँ, ओके ओके, ਠੀਕ ਠੀਕ, ਵਧੀਆ।
ये बनाने का ही आ, आसान है और हेल्दी भी है।
ਆ ਦੇਖੋ, ਇਹ ਟੀ ਐਸਟੇਟ ਹੈਗੀ ਹੈ, ਇਹ ਚਾਹ ਦੇ ਬਾਗ। ਇਹ ਟੀ ਟੀ ਪਲਾਂਟੇਸ਼ਨ ਹੈਗੀ ਇੱਥੇ ਦੇਖੋ। ਮੇਰੇ ਪਿੱਛੇ ਇੱਥੇ ਬੈਲਾਨੂਰ ਟੀ ਪਲਾਂਟੇਸ਼ਨ ਐਂਡ ਇੰਡਸਟਰੀਜ਼ ਦਾ ਇਹ ਚਾਹ ਦੇ ਬਾਗ ਹੈਗੇ ਆ ਪਿੱਛੇ ਲੱਗੇ ਹੋਏ। ਤੇ ਇਸ ਏਰੀਏ ਦੇ ਵਿੱਚ ਅੰਗਰੇਜ਼ਾਂ ਨੇ ਉੱਨੀਵੀਂ ਸ਼ਤਾਬਦੀ ਦੇ ਵਿੱਚ ਬ੍ਰਾਜ਼ੀਲ ਤੋਂ ਕੌਫੀ ਲਿਆ ਕੇ ਤੇ ਇੱਥੇ ਕੌਫੀ ਦੀ ਪਲਾਂਟੇਸ਼ਨ ਵੀ ਕਰਵਾਈ ਸੀ। ਇਸ ਏਰੀਏ 'ਚ ਕੌਫੀ ਪਲਾਂਟੇਸ਼ਨ, ਟੀ, ਸੁਪਾਰੀ, ਨਾਰੀਅਲ, ਬਲੈਕ ਪੇਪਰ, ਸਾਰੇ ਇਹ ਫਸਲਾਂ ਇੱਥੇ ਹੁੰਦੀਆਂ। ਤੇ ਕੁਦਰਤੀ ਤੌਰ ਤੇ ਵੀ ਮਾਹੌਲ ਜਿਹੜਾ ਆ ਇੱਥੇ ਦਾ ਬਹੁਤ ਵਧੀਆ ਹੈਗਾ ਆ। ਆਹ ਹੈਗੀ ਹੈ ਜੀ ਟੀ ਸਟੇਟ। ਫੋਟੋਗ੍ਰਾਫੀ ਅਲਾਉਡ ਨਹੀਂ ਸੀਗੀ, ਪਰ ਆਪਾਂ ਨੇ ਕਰ ਲਈ ਹੈ ਵਿੱਚੋਂ ਥੋੜੀ ਜੀ। ਇਹ ਚਾਹ ਦੇ ਬਾਗ ਹੈਗੇ ਆ ਤੇ ਇਹਦੀਆਂ ਸਿਰਫ ਉੱਪਰਲੀਆਂ ਛੋਟੀਆਂ ਕਰੂੰਬਲਾਂ ਨੂੰ ਤੋੜਿਆ ਜਾਂਦਾ ਆ। ਇਹ ਇਕੱਠੀਆਂ ਕਰਕੇ ਤੇ ਫਿਰ ਇਹਨਾਂ ਨੂੰ ਸੁਕਾ ਕੇ ਪ੍ਰੋਸੈਸ ਕਰਕੇ ਚਾਹ ਜਾਂਦੀ ਹੈ ਤੁਹਾਡੇ ਕੋਲ। ਵਿੱਚ ਇਹ ਕਾਲੀ ਮਿਰਚ ਦੀ ਵੇਲ ਹੈਗੀ ਹੈ, ਇੱਥੋਂ ਤੁਹਾਨੂੰ ਮੈਂ ਦਿਖਾਉਣਾ, ਤੁਹਾਨੂੰ ਕਲੀਅਰ ਦਿਖੇਗੀ।
ਇਹ ਇਹ ਕਾਲੀ ਮਿਰਚ ਇਹ ਲਟਕ ਰਹੀ ਹੈ, ਪੂਰਾ ਗੁੱਛਾ ਆ ਲੰਬਾ ਕਾਲੀ ਮਿਰਚ ਦਾ। ਉਹ ਇਦਾਂ ਦੀਆਂ ਇਹ ਸਾਰੀਆਂ ਚਾਹ ਦੇ ਬਾਗਾਂ 'ਚ ਇਹਨਾਂ ਨੇ ਕਾਲੀ ਮਿਰਚ ਦੀਆਂ ਵੇਲਾਂ ਵੀ ਚੜਾਈਆਂ ਹੋਈਆਂ। ਬਹੁਤ ਸੋਹਣਾ ਹਰਾ ਭਰਾ ਮਾਹੌਲ ਇੱਥੇ ਦਾ ਚਾਹ ਦੇ ਬਾਗ ਦਾ। ਥੋੜੀ ਦੇਰ 'ਚ ਆਪਾਂ ਪਹੁੰਚਣ ਵਾਲੇ ਆ Sringeri, ਔਰ ਇਹ ਵੀ ਸਾਰਾ ਅਗੰਬੇ ਬੈਲਟ ਦਾ ਏਰੀਆ ਹੈਗਾ ਆ। ਪਿੱਛੇ ਜੇ ਕਾਫੀ ਇੱਕ ਡੈਂਸ ਫੋਰੈਸਟ ਚੋਂ ਲੰਘ ਕੇ ਆਏ ਆ ਅਸੀਂ। ਦੋਨੇ ਪਾਸੇ ਕਾਫੀ ਸੰਘਣੇ ਜੰਗਲ ਹੈਗੇ ਆ ਤੇ ਇਹ ਰਸਤਾ ਸਾਰਾ ਹੀ ਬੜਾ ਸੋਹਣਾ ਹੈਗਾ ਆ। ਤੇ ਹੁਣ ਸੜਕ ਵੀ ਠੀਕ ਹੈਗੀ ਆ ਇੱਥੋਂ। Sringeri ਦੇ ਵਿੱਚ ਸ਼ੰਕਰਾਚਾਰੀਆ ਮਠ ਦੇ ਸਾਹਮਣੇ ਖੜੇ ਆ। ਇਹ ਇਸ ਰੱਥ ਦੇ ਵਿੱਚ ਮੂਰਤੀ ਰੱਖ ਕੇ ਤੇ ਪ੍ਰੋਸੈਸ਼ਨ ਕੱਢਦੇ ਆ ਜਦੋਂ ਕੋਈ ਉਤਸਵ ਹੁੰਦਾ ਹੈਗਾ ਆ। ਤੇ ਅੰਦਰ ਆਪਾਂ ਹੁਣ ਚੱਲ ਕੇ ਦੇਖਦੇ ਆ। ਅੱਠਵੀਂ ਸ਼ਤਾਬਦੀ ਦਾ ਇਹ ਮੰਦਿਰ ਹੈਗਾ ਆ। ਆਓ ਦਿਖਾਉਂਦੇ ਆ ਤੁਹਾਨੂੰ ਇਹ ਮੰਦਿਰ ਬਹੁਤ ਹੀ ਸੋਹਣਾ। ਅੱਜ ਕੋਈ ਖਾਸ ਫੰਕਸ਼ਨ ਹੈਗਾ ਆ ਤੇ ਇੱਥੇ ਹਾਥੀਆਂ ਨੂੰ ਅਲੰਕ੍ਰਿਤ ਕਰਕੇ ਤੇ ਇਹ ਕੋਈ ਪ੍ਰੋਸੈਸ਼ਨ ਕੱਢਿਆ ਜਾ ਰਿਹਾ।
ਇਹ ਮੂਰਤੀ ਉਹ ਬਾਹਰ ਜਿਹੜਾ ਰਥ ਖੜਾ ਹੈ, ਉਹਦੇ 'ਚ ਬਿਠਾ ਕੇ ਤੇ ਇਹ ਅੱਜ ਘੁਮਾਉਣਗੇ। ਹਾਂ ਜੀ, ਹਾਂ, ਉਹਦਾ ਉਹ ਇਹ ਅੱਠਵੀਂ ਸ਼ਤਾਬਦੀ ਦਾ ਬਣਿਆ ਹੋਇਆ ਅੰਦਰ ਮੰਦਰ। Sringeri ਦੇ ਵਿੱਚ ਇਹ ਸ਼ਾਰਦਾ ਅੰਬਾ ਮਾਂ ਦਾ ਇਹ ਮੱਠ ਹੈਗਾ ਆ ਤੇ ਇੱਧਰ ਇਹ ਸ਼ਿਵਜੀ ਦਾ ਮੰਦਿਰ ਹੈਗਾ ਆ ਪੁਰਾਣਾ। ਇੱਥੇ ਲੋਕੀ ਡੋਨੇਸ਼ਨ ਵਗੈਰਾ ਦਿੰਦੇ ਹੈਗੇ ਆ। ਇਹ ਸ਼ਾਰਦੰਬਾ ਮੰਦਿਰ ਹੈਗਾ। ਉੱਪਰ ਅੱਜ ਲਾਈਟਾਂ ਲਗਾ ਰਹੇ ਆ, ਅੱਜ ਇਹਨਾਂ ਦਾ ਕੋਈ ਦਿਨ ਹੈਗਾ ਆ। ਤੇ ਇੱਧਰ ਇਹ ਸ਼ਿਵ ਜੀ ਦਾ ਮੰਦਿਰ ਹੈਗਾ ਪੁਰਾਤਨ ਅੱਠਵੀਂ ਸ਼ਤਾਬਦੀ ਦਾ। ਇਹ ਬਹੁਤ ਪੁਰਾਤਨ ਮੰਦਿਰ ਹੈ ਔਰ ਇਹਦੇ ਬਾਹਰ ਆ ਦੇਖੋ, ਇਹ ਪੱਥਰ ਦੀਆਂ ਚੇਨ ਬਣੀਆਂ ਹੋਈਆਂ ਇੱਥੇ ਲਟਕ ਰਹੀਆਂ। ਇਹ ਦੋ ਇਸ ਵੇਲੇ ਮੌਜੂਦ ਹੈਗੀਆਂ ਇੱਥੇ ਤੇ ਇਹਦੇ ਬਾਹਰ ਮੂਰਤੀਆਂ ਬਣੀਆਂ ਹੋਈਆਂ।
ਇਹ ਥੁੰਗਾ ਨਦੀ ਦੇ ਕਿਨਾਰੇ ਤੇ ਇਹ ਮੰਦਿਰ ਬਣਿਆ ਹੋਇਆ ਔਰ ਸ਼ੰਕਰਾਚਾਰੀਆ ਦਾ ਇਹ ਮੰਦਿਰ ਹੈਗਾ ਅੱਠਵੀਂ ਸ਼ਤਾਬਦੀ ਦਾ। ਸ਼ਾਇਦ ਚਾਰ ਮੱਠ ਹੈਗੇ ਆ, Sringeri ਗੁਜਰਾਤ, ਦਵਾਰਕਾ ਦਵਾਰਕਾ ਗੁਜਰਾਤ ਵਿੱਚ, ਉੱਤਰਾਖੰਡ ਵਿੱਚ ਇੱਕ ਹੈਗਾ ਤੇ ਇੱਕ Sringeri ਹੈ। ਤੇ ਇੱਥੇ ਇਸ ਰਸਤੇ ਤੇ ਇਹਨਾਂ ਦੇ ਕੋਈ ਵੱਡੇ ਸਾਧੂ ਰਹਿੰਦੇ ਆ। ਉਧਰ ਆਮ ਰਸਤਾ ਨਹੀਂ ਹੈਗਾ ਆ ਜਾਣ ਦਾ, ਉਧਰ ਆਮ ਨਹੀਂ ਜਾਣ ਦਿੰਦੇ, ਅੱਗੋਂ ਬੰਦ ਹੈ। ਤੇ ਇੱਧਰ ਵੀ ਕੁਛ ਉਹਨਾਂ ਦੇ ਚੇਲੇ ਰਹਿੰਦੇ ਆ ਇਸ ਮਕਾਨ ਦੇ ਵਿੱਚ। ਪਹਿਲੇ ਇੱਕ ਓਲਡ ਹੈਂਗਿੰਗ ਬ੍ਰਿਜ ਸੀਗਾ ਜਿਹਦੇ ਇਹ ਇਹ ਪਿੱਲਰ ਖੜੇ ਆ। ਹੁਣ ਇਹ ਨਵਾਂ ਇਹ ਪੁਲ ਬਣਿਆ ਇੱਥੇ। ਬਾਰਿਸ਼ਾਂ ਦੇ ਵਿੱਚ ਦੱਸਦੇ ਆ ਕਿ ਇਸ ਨਦੀ 'ਚ ਇੰਨਾ ਪਾਣੀ ਆ ਜਾਂਦਾ ਆ ਕਿ ਇਹ ਥੁੰਗਾ ਨਦੀ ਭਰ ਕੇ ਤੇ ਇਸ ਫਲੋਰ ਤੱਕ ਪਾਣੀ ਆ ਜਾਂਦਾ। ਇੱਥੇ ਮੰਦਰ ਦੇ ਇਹ ਥੱਲਵੇਂ ਪਲੇਟਫਾਰਮ ਤੱਕ ਪਾਣੀ ਆ ਜਾਂਦਾ ਆ। ਇਹ ਇੱਥੋਂ ਦੇ ਲੋਕਲਸ ਨੇ ਦੱਸਿਆ ਮੈਨੂੰ। ਕੇਲੇ ਦੇ ਦਰਖਤ ਨੂੰ ਸ਼ੁਭ ਮੰਨਿਆ ਜਾਂਦਾ ਆ, ਤਾਂ ਇਹ ਮੰਦਰਾਂ ਦੇ ਸਾਹਮਣੇ ਇਹ ਕੱਟ ਕੇ ਤੇ ਲਗਾਇਆ ਜਾਂਦਾ ਆ। ਸੋ ਚਾਰ ਮੱਠ ਹੈਗੇ ਆ ਸ਼ੰਕਰਾਚਾਰੀਆ ਮੱਤ ਦੇ, ਜਿਵੇਂ ਇੱਕ ਹੈਗਾ ਉੱਤਰਾਖੰਡ ਵਿੱਚ ਜੋਸ਼ੀ ਮੱਠ, ਗੁਜਰਾਤ ਵਿੱਚ ਹੈਗਾ ਦਵਾਰਕਾ ਮੱਠ ਤੇ ਉੜੀਸਾ ਦੇ ਵਿੱਚ ਹੈਗਾ ਪੁਰੀ ਮੱਠ ਤੇ ਚੌਥਾ ਇੱਥੇ ਇਹ ਹੈਗਾ Sringeri ਮੱਠ। ਇਹ ਸ਼ੰਕਰਾਚਾਰੀਆ ਦਾ ਇੱਕ ਮੱਠ ਹੈਗਾ ਚਾਰਾਂ ਚੋਂ। ਥੁੰਗਾ ਨਦੀ ਦੇ ਕਿਨਾਰੇ ਹੈਗਾ ਇਹ ਤੇ ਨਾਲ ਹੀ ਇੱਥੇ ਇਹ ਟੈਂਪਲ ਗਿਆਰਾਂ ਸੌ ਸਾਲ ਪਹਿਲੇ ਦਾ ਬਣਿਆ ਹੋਇਆ। ਇੱਥੇ ਚੱਲ ਕੇ ਦੇਖਦੇ ਹਾਂ ਅੰਦਰ। ਸੋ ਅੰਦਰੋਂ ਅਸੀਂ ਦੇਖ ਕੇ ਆਏ ਹਾਂ, ਮੰਦਿਰ ਬਹੁਤ ਸੋਹਣਾ ਬਣਿਆ ਹੋਇਆ। ਸੋਲਾਂ ਪਿੱਲਰ ਹੈਗੇ ਆ, ਔਰਨਾਮੈਂਟਡ ਹੈਗੇ ਆ ਪੂਰੀਆਂ, ਉਹਨਾਂ ਦੇ ਪਿੱਲਰਸ ਦੇ ਉੱਤੇ ਵੀ ਮੂਰਤੀਆਂ ਬਣੀਆਂ ਹੋਈਆਂ। ਤੇ ਅੰਦਰ ਆਮ ਵਾਂਗੂ ਹੀ ਫੋਟੋਗ੍ਰਾਫੀ ਪ੍ਰੋਹਿਬਿਟਡ ਹੁੰਦੀ ਆ। ਬਾਹਰ ਤੁਸੀਂ ਦੇਖੋ ਇੱਥੇ ਆ ਕਿੰਨੀਆਂ ਇਹਨਾਂ ਦੇ ਉੱਤੇ ਨਕਾਸ਼ੀਦਾਰ ਮੂਰਤੀਆਂ ਬਣੀਆਂ ਹੋਈਆਂ।
ਇਹ ਮਠ ਜਿਹੜਾ ਹੈਗਾ ਆ ਜੀ, ਬਾਰਾਂ ਸੌ ਅਠਾਈ ਈਸਵੀ ਦੇ ਵਿੱਚ ਇਹ ਬਣਾਇਆ ਗਿਆ ਸੀਗਾ। ਤੇ ਇੱਧਰ ਆਪਾਂ ਦੇਖਦੇ ਹਾਂ ਤੁੰਗਾ ਨਦੀ। ਇਹ ਇੱਥੋਂ ਦੇ ਇਸ ਵੇਲੇ ਦੇ ਸੰਤ ਹੈਗੇ ਆ ਸ਼ੰਕਰਾਚਾਰੀਆ ਮਠ ਦੇ, ਔਰ ਇੱਧਰ ਆਮ ਲੋਕਾਂ ਨੂੰ ਐਂਟਰੀ ਨਹੀਂ ਹੈਗੀ ਹੈ। ਇਹ ਹੈਗੀ ਥੁੰਬ ਤੁੰਗਾ ਨਦੀ, ਜਿਹਦੇ ਕਿਨਾਰੇ ਇਹ ਮਠ ਟੈਂਪਲ ਹੈਗਾ। ਤੇ ਇੱਥੇ ਸ਼ਰਧਾਲੂ ਇਹਦੇ ਵਿੱਚ ਜਿਹੜੀਆਂ ਮੱਛੀਆਂ ਹੈਗੀਆਂ, ਉਹਨਾਂ ਨੂੰ ਇੱਥੇ ਚੋਗਾ ਪਾਉਂਦੇ ਆ।
ಅಲ್ಲಿ ಗುಂಪಲ್ಲಿದ್ದಾವೆ ನೋಡಿ.
ਹਾਂ, ਆ ਰਿਹਾ ਨਾ। ਹਾਂ ਹਾਂ ਹਾਂ
इधर बुला रहा हूँ, देखो।
ਹੂੰ ਹੂੰ ਆ ਮੰਦਿਰ 'ਚ ਤੁਸੀਂ ਦੇਖ ਰਹੇ ਹੋ ਪਿੱਛੇ ਇਹ ਸਾਰੇ ਜੈਂਟਸ ਨੇ ਇਹ ਜਿਹੜੀਆਂ ਧੋਤੀਆਂ ਬੰਨੀਆਂ ਹੋਈਆਂ। ਇਹ ਮੈਂ ਪੁੱਛਿਆ ਉਹਨਾਂ ਨੂੰ ਤਾਂ ਉਹਨਾਂ ਨੇ ਦੱਸਿਆ ਇਹ ਪੰਜ ਗਜ ਦੀ ਧੋਤੀ ਇਹ ਸਿਰਫ ਜੈਂਟਸ ਹੀ ਪਾਉਂਦੇ ਆ, ਔਰ ਨਹਾ ਕੇ ਇਹ ਧੋਤੀ ਪਾ ਕੇ ਤੇ ਫਿਰ ਇਹ ਮੰਦਿਰ 'ਚ ਜਾਂਦੇ ਆ ਪੂਜਾ ਕਰਨ। ਔਰ ਕੋਈ ਵੀ ਇਹ ਇਹਨਾਂ ਨੇ ਕੋਈ ਨੌਨ ਵੈਜ ਨਹੀਂ ਖਾਧਾ ਉਸ ਦਿਨ, ਔਰ ਨਾ ਹੀ ਕੋਈ ਹੋਰ ਤਰ੍ਹਾਂ ਦਾ ਕੋਈ ਨਸ਼ੇ ਦਾ ਸੇਵਨ ਕੀਤਾ ਆ, ਫਿਰ ਇਹ ਐਲੀਜੀਬਲ ਹੋ ਜਾਂਦੇ ਆ ਦਰਸ਼ਨ ਕਰਨ ਵਾਸਤੇ।
ਤੇ ਇਹ ਪਾਰਟਿਕੂਲਰ ਡਰੈਸ ਇਹ ਤਾਂ ਪਾਉਂਦੇ ਆ ਜਿਨ੍ਹਾਂ ਨੇ ਉਹ ਜਿਹੜੇ ਅ, ਇੱਕ ਇਹਨਾਂ ਦੇ ਗੁਰੂ ਜੀ ਜਾ ਰਹੇ ਸੀਗੇ ਬੈਟਰੀ ਕਾਰ ਦੇ ਵਿੱਚ, ਉਹਨਾਂ ਨੂੰ ਮਿਲਣ ਜਾਣਾ ਆ, ਤਾਂ ਜੈਂਟਸ ਇਹ ਵਾਲੀ ਇਹ ਧੋਤੀ ਪਹਿਨ ਕੇ ਜਾਣਗੇ ਤੇ ਔਰਤਾਂ ਸਾੜੀ ਪਾ ਕੇ ਜਾਣਗੀਆਂ। ਉਹ ਸੂਟ ਪਾ ਕੇ ਨਹੀਂ ਜਾ ਸਕਦੀਆਂ, ਨਾ ਹੀ ਹੋਰ ਕੋਈ ਜੀਨਸ ਟੌਪ ਦੇ ਵਿੱਚ ਜਾ ਸਕਦੀਆਂ। ਤਾਂ ਉਹਨਾਂ ਦੇ ਇਹ ਦਰਸ਼ਨ ਫਿਰ ਉਹ ਇਸ ਪੁਲ ਰਾਹੀਂ ਜਿਹੜਾ ਅੱਗੇ ਉਹਨਾਂ ਦਾ ਬਣਿਆ ਹੋਇਆ ਆਸ਼ਰਮ, ਉੱਥੇ ਜਾ ਕੇ ਉਹ ਦਰਸ਼ਨ ਕਰਦੇ ਆ। ਇਹ ਜਾਣਕਾਰੀ ਸੀਗੀ ਇੱਥੇ ਸ਼ੰਕਰਾਚਾਰੀਆ ਪੀਠ Sringeri ਦੇ ਵਿੱਚ। ਅ, ਮੰਦਰ ਦੇ ਬਾਰੇ 'ਚ ਅ, ਕਈ ਅ, ਸਾਲਾਂ ਦਾ ਵਿਵਰਣ ਸੀਗਾ, ਬਟ ਜੋ ਲੇਟੈਸਟ ਪਤਾ ਲੱਗਿਆ ਕਿ ਇਹ ਤੇਰ੍ਹਵੀਂ ਤੋਂ ਚੌਦ੍ਹਵੀਂ ਸ਼ਤਾਬਦੀ ਦੇ ਵਿੱਚ ਇਹ ਬਣਿਆ। ਹੋਇਸਾਲਾ ਸ਼ੈਲੀ ਦੇ ਵਿੱਚ ਇਹ ਬਣਿਆ ਹੋਇਆ ਇਹ ਇਹ ਮੰਦਰ ਹੈਗਾ। ਤੇ ਇਹ ਕਈ ਕਲਰ ਦੇ ਇਹ ਅ, ਧੋਤੀਆਂ ਪਾ ਕੇ ਤੇ ਇਹ ਜਾ ਸਕਦੇ ਹੈਗੇ ਆ। ਸੋ ਹੁਣ ਆਪਾਂ ਇੱਥੋਂ ਚੱਲਦੇ ਆ ਬਾਹਰ। ਆ ਹੁਣ ਸਾਡੀ ਇੱਥੋਂ ਵਾਪਸੀ ਹੈ ਤੇ ਐਂਟਰੀ ਦੇ ਵੇਲੇ ਜਿਹੜਾ ਇੱਥੇ ਇੱਕ ਰਥ ਖੜਾ ਸੀਗਾ, ਉਹ ਹੁਣ ਇੱਥੇ ਨਹੀਂ ਹੈ। ਜਦੋਂ ਅਸੀਂ ਐਂਟਰ ਹੋਏ ਸੀਗੇ ਤਾਂ ਜਿਹੜੇ ਅਲੰਕ੍ਰਿਤ ਹਾਥੀ ਬਾਹਰ ਆਏ, ਉਹ ਉਸ ਹਾਥੀ ਦੇ ਅ, ਰਥ ਦੇ ਵਿੱਚ ਉਹ ਮੂਰਤੀ ਬਿਠਾ ਕੇ ਤੇ ਅੱਗੇ ਇਸ ਸ਼ਹਿਰ ਦੇ ਵਿੱਚ ਲੈ ਗਏ ਸੀਗੇ। ਤਾਂ ਉਹ ਇਸ ਵੇਲੇ ਆ ਇੱਥੇ ਪਹੁੰਚਿਆ ਹੋਇਆ। ਸੋ ਆਪਾਂ ਵੀ ਹੁਣ ਇੱਥੋਂ ਵਾਪਸੀ ਕਰ ਰਹੇ ਹਾਂ ਤੇ ਵਾਪਸ ਚੱਲ ਰਹੇ ਹਾਂ ਆਪਣੇ ਸਫ਼ਰ ਅਗੁੰਬੇ ਵੱਲ।